ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਤੁਹਾਨੂੰ ਆਪਣੇ ਘਰੋਂ ਪਿੰਡ ਵਾਂਚੜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਘਰੋਂ ਵੀਡੀਓ ਬਣਾ ਕੇ ਵਿਖਾਉਂਦੇ ਆ। ਅੱਜ ਦੀ ਵੀਡੀਓ ਤੁਹਾਨੂੰ ਅੱਜ ਜਿੰਨਾ ਵੀ ਮਾਲ ਦਿਖਦਾ, ਦੋ ਗਾਵਾਂ ਤੋਕੜਾਂ ਗੱਭਣਾਂ ਜੇ ਤੇ ਤਿੰਨ ਮਹੀਆਂ ਤੋਕੜਾਂ ਗੱਭਣਾਂ, ਚੈੱਕ ਪਾਸ ਜੇ, ਪੰਜੇ ਦੇ ਪੰਜੇ ਡੰਗਰ ਹੀ ਚੈੱਕ ਪਾਸ ਆ। ਤੇ ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਡਿਟੇਲ, ਕਿੰਨਾ ਦੁੱਧ ਹੈ, ਕਿੰਨੇ ਚਿਰ ਦੀਆਂ ਗੱਭਣਾਂ, ਚੈੱਕ ਪਾਸ ਆ। ਠੀਕ ਹੈ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ।
ਕੀ ਹਾਲ ਜੀ?
ਬੜੀ ਕਿਰਪਾ ਮਹਾਰਾਜ ਦੀ ਕੇ।
ਚਲੋ ਵਧੀਆ ਚਾਹੀਦੇ। ਲੈ ਆਂਦੀਆਂ ਅੱਜ ਫੇਰ?
ਆਹ, ਚੰਗੀਆਂ ਝੋਟੀਆਂ ਕੁੰਡੀਆਂ, ਇੱਕ ਤੇ ਕਾਲੀ ਸ਼ਾਹ ਹਰਿਆਣੇ ਦੀ ਉਧਰ ਦੀ ਆਈ ਆ, ਪਹਿਲਾ ਸੂਆ ਕੱਟੀ। ਤੇ ਵੱਡੀਆਂ ਮਈਆਂ ਵਾ।
ਅੱਛਾ ਜੀ।
ਹਾਂ।
ਤੇ ਦੋ ਗਾਵਾਂ ਤੋਕੜਾਂ ਗੱਭਣਾਂ।
ਦੋ ਗਾਵਾਂ ਤੋਕੜਾਂ ਗੱਭਣਾਂ, ਤਿੰਨ ਮਈਆਂ, ਚੌਵੇਂ ਪੰਜੇ ਡੰਗਰ ਤੋਕੜ ਗੱਭਣੀ ਅੱਜ ਕੇ। ਤੇ ਮੁੱਲ ਛੋਟੇ ਛੋਟੇ ਹੀ ਆ, 60 ਅੰਦਰ ਵਾਲੇ, 55 ਦੇ ਲਾਗੇ ਬੰਨੇ ਵਾਲੇ ਆ।
ਅੱਛਾ ਜੀ। ਅੱਛਾ ਜੀ।
ਹਾਂ।
ਤੇ
ਆ ਕੱਟੀ ਵੇਖ ਤੂੰ ਕਿੱਡੀ ਜ਼ਿਆਦੀ ਚੰਗੀ ਆ।
ਕਿੰਨੇ ਚਿਰ ਦੀ ਚੈੱਕ ਪਾਸ ਜੇ?
ਇਹ ਕੱਟੀ ਥੋੜੀ ਜੀ, ਕੱਟੀ ਤਿੰਨਾਂ ਤੀਜਾ ਮਹੀਨਾ ਲੱਗ ਗਿਆ ਇਹਨੂੰ।
ਅੱਛਾ ਜੀ।
ਹਾਂਜੀ।
ਤੇ ਦੁੱਧ ਕਿੰਨਾ ਜਿਹਾ ਇਸ ਟਾਈਮ ਤੇ?
ਦੁੱਧ ਇਹਦੇ ਕੋਲ ਹੋਊਗਾ 6 ਕਿਲੋ, ਕੋਈ 5 ਕਰਕੇ ਲੈ ਜੇ ਆਪਣੇ ਘਰੋਂ ਜੱਗੇ ਵੀਰ।
ਅੱਛਾ ਜੀ।
ਗੱਲਾਂ ਵਾਲਾ ਕੀ ਕਿਸੇ ਨੇ ਕਹਿਣਾ ਫਿਰ 7 ਹੀ ਹੋਊਗਾ, ਹੋਊਗਾ ਵਲ 6 ਹੀ, ਆਪਾਂ 5 ਕਰਕੇ ਦਵਾਂਗੇ।
ਅੱਛਾ ਜੀ।
ਹਾਂਜੀ।
ਤੇ 3 ਮਹੀਨਿਆਂ ਦੀ ਆ।
ਤੀਜਾ ਮਹੀਨਾ ਲੱਗ ਗਿਆ ਹੋਵਾਗੇ ਇਹਨੂੰ।
ਅੱਛਾ, ਹੈ ਜੈਡ ਬਲੈਕ ਜੇ, ਸਿੰਗ ਸੁੰਗ ਦੀ ਕੁਆਲਿਟੀ ਕਾਲੀ ਸ਼ਾਹ ਜੀ।
ਜੈਡ ਬਲੈਕ ਕਾਲੀ ਸ਼ਾਹ ਵਾਗੇ। ਹਾਂ, ਥਾਣਾ ਥੋੜਾ ਵੇ ਵੰਡਾ ਵਰਲਾ ਵੜੀਆ ਗਵਾ।
ਬਿੰਦੀਆਂ ਵਾਲਾ ਬਹਾਨਾ ਜੀ, ਵੇਖ ਲਓ। ਖੋਲੋ ਮਾੜੀ ਜੀ ਨੂੰ ਕਰਾਂ।
ਸਾਰੀ ਚੰਗੀ ਆ ਜਿੰਨੀ ਵੀ ਆ ਵੇ, ਨਵੀਂ ਝੋਟੀ ਆ, ਕਿਸੇ ਦੇ ਘਰੇ ਜਾਊਗੀ ਬੱਚੀ ਬੱਚੀ ਫੱਬੂਗੀ। ਵੱਡੀ ਝੋਟੀ ਸਾਰੀ ਚੰਗੀ ਆ, ਪਰ ਫੁੱਲ ਰਾਜੀ ਆ। ਥੋੜਾ ਜਿਹਾ ਕੱਟੀ ਡਰਦੀ ਕੈਮਰੇ ਤੋਂ, ਏਦਾਂ ਜਿੱਥੇ ਮਰਜ਼ੀ ਖਿਲਾਰ ਛੱਡ, ਇਹ ਨੀ ਕੋਈ ਇਹਨੂੰ ਟੈਨਸ਼ਨ ਨਹੀਂ ਲੈ, ਬਸ ਆਵੇ ਏਦਾਂ ਖਲੋਤੇ ਰਹਿਣਾ ਆਵੇ।
ਹੂੰ
ਐਡੀ ਮਿੱਠੀ ਆ ਕਾਲੀ, ਜਿੱਥੇ ਵੀ ਨਾ ਕਰਮਾਂ ਵਾਲੀ ਨੇ ਗਾਲੀ ਪੈ ਜਾਣਾ ਵਾ।
ਚੰਗੀ ਸ਼ਕੀਨਣ। ਹਾਂਜੀ,
ਥੋੜਾ ਜਿਹਾ ਕੈਮਰੇ ਤੋਂ ਡਰਦੀ ਆ। ਐ ਪੂਛ ਵੀ ਨੀ ਜੱਗੇ ਵੀ ਕਿਤੇ ਵਾਲ ਚਿੱਟਾ ਹੈਗਾ ਜੀ।
ਥਣ ਥੁਣ ਚੰਗਾ ਲੱਗਾ ਵਾ।
ਹਾਂ, ਸਾਰੀ ਚੰਗੀ ਆ ਗਈ ਜੱਗੇ ਵੀਰ।
ਹਾਂ, ਹੈ ਜੈਡ ਬਲੈਕ ਜੀ,
ਕਾਲੀ ਸ਼ਾਹ ਝੋਟੀ, ਕਾਲੀ ਸ਼ਾਹ ਜਿਆਦੀ ਚੰਗੀ ਹਰਿਆਣੇ ਦੀ ਆ, ਪਹਿਲਾ ਸੂਆ ਉਧਰੋਂ ਆਈ ਆ ਕੇ।
ਇੱਕ ਰੰਗ ਕਾਲੀ ਜੇ। ਠੀਕ ਆ।
ਹਾਂਜੀ, ਪਹਿਲਾ ਸੂਆ ਹਰਿਆਣੇ ਚੋਂ ਆਈ ਆ।
ਤੇ ਯਾਰ ਕੀ ਕਿੰਨਵਾਂ ਸੂਆ ਸੂਣੀ ਜੇ?
ਇਹ ਦੂਆ ਸੂਆ ਸੂਣੀ ਜੱਗੇ ਵੀਰ ਯਾਰ, ਥੱਲੇ ਦੀਆਂ ਸਫਾਈਆਂ ਸਫੂਈਆਂ ਵੇਖ ਲਾ ਕਿੰਨੀਆਂ ਵਾ।
ਪੂਰੀ ਚੰਗੀ ਬਿੰਦੀਆਂ ਵਾਲਾ ਜਾਂਦਾ ਜੇ।
ਹਾਂ, ਐ ਪੂਛ ਵੀ ਨੀ ਕਿਤੇ ਵਾਲ ਚਿੱਟਾ ਹੈਗਾ ਗੇ।
ਇਹਦਾ ਵੀ ਜੀ ਮੁੱਲ?
ਛੋਟਾ ਜਿਹਾ ਮੁੱਲ 62,000,
ਹਾਂਜੀ, ਮਾਨ ਤਾਨ ਹੋਰ ਕਰ ਦੋ,
60 ਦੀ, ਦੋ ਛੱਡ ਦਾਂਗੇ, 58,000 ਦੀ ਦਵਾਂਗੇ ਕੱਟੀ ਅੱਗੇ ਵੀਰ।
ਦੋ ਹੋਰ ਛੱਡ ਦਈਏ, 56 ਦੀ ਦੇ ਦਾਂਗੇ।
ਨਹੀਂ, 56 ਹੀ ਧੱਕਾ ਜੀ, ਚਲ ਪੂਰੇ 56,000 ਦੀ ਦੇਣੀ ਆ।
ਅੱਛਾ ਜੀ,
ਤੇ ਬਾਕੀ ਕੋਈ ਫੋਨ ਲਾਵੇ ਮੋੜਨਾ ਨਹੀਂ, ਪਤਾ ਨਹੀਂ ਦੇ ਕਿੱਥੇ ਦੇਣੀ ਆ।
ਠੀਕ ਆ,
ਛੋਟੇ ਛੋਟੇ ਮੁੱਲ ਕਰਕੇ ਦੇਣ ਲੈਣ ਵਾਲੀਆਂ ਗੱਲਾਂ ਵਾ।
ਠੀਕ ਆ।
56,000, ਇੱਕ 500 ਹੋਰ ਛੱਡ ਦਾਂਗੇ, 55.5 ਦੀ ਕੱਟੀ ਦੇ ਦਾਂਗੇ। ਪਰ 55.5 ਦੀ ਇਦਾਂ ਦੀ ਮੂਰਤ ਵਰਗੀ ਕੱਟੀ ਆਉਂਦੀ ਨਹੀਂ, ਘਰੇ ਬੱਝੀ ਫੱਬੂਗੀ ਕਿਸੇ ਦੇ, ਕੋਈ ਸ਼ੈ ਵਾ।
ਹਾਂਜੀ, ਬਾਕੀ ਹੈ ਵੇਖ ਲਓ ਨਿੱਕੇ ਸਿੰਗ ਦੀ ਜੇ ਤੇ ਪਹਿਲਾ ਹੀ ਸੂਆ ਜੇ।
ਜੈਡ ਬਲੈਕ ਨਿੱਕੇ ਸਿੰਗ ਦੀ ਐ। ਹਾਂ, ਕਾਲੀ ਸ਼ਾਹ ਵੈ ਕੱਟੀ ਦਾ ਵੇ, ਸਨੱਪ ਵੇ ਕਿੰਨਾ ਲੱਗਾ ਕੱਟੀ ਨੂੰ ਅੱਗੇ ਵੀਰ।
ਹੂੰ ਤੇ ਬਾਕੀ ਆਹ ਕਿੰਨੇ ਚਿਰ ਚੈੱਕ ਪਾਸ ਜੇ?
ਇਹਦੇ ਵੱਡੀ ਮੈਂ ਵਾ 3.5 ਮਹੀਨੇ ਦੀ ਚੈੱਕ ਪਾਸ ਆ, ਗਰੰਟੀ ਦਾ 17 ਕਿਲੋ ਚਵਾ ਗਿਆ ਸੀ ਮੈਂ, ਕੋਈ ਗੱਲਾਂ ਲਾਣੀ ਆ।
ਫੁੱਲ ਵੱਡੀ ਮੈਂਹ ਜੇ ਕੋਈ। ਅੱਛਾ ਜੀ, ਆ ਇਹ ਪੂਰਾ ਰਿਕਾਰਡ ਆਪਾਂ ਜੇ ਕੋਈ ਭੈਣ ਭਰਾ ਲਊਗਾ ਤਾਂ ਆਪਾਂ ਪੂਰਾ ਰਿਕਾਰਡ ਦੇ ਦਾਂਗੇ।
ਜੇ ਤੇ ਇਹਦਾ ਫੁੱਲ ਰਿਕਾਰਡ ਦਵਾਂਗੇ, ਜਿੱਥੋਂ ਆਈ ਸਭ ਕੁਝ ਦੱਸ ਦਾਂਗੇ। ਗਰੰਟੀ ਨਾਲ 17 ਕਿਲੋ ਦੁੱਧ ਮੈਂ ਚਵਾ ਗਈ, ਪਹਿਲਾ ਸੂਆ ਉਧਰੋਂ ਆਈ ਆ।
ਅੱਛਾ ਜੀ।
ਹਾਂਜੀ, ਆ ਤੀਜੇ ਸੂਏ ਗਾਂ ਸੂਣਾ ਮੈਂ ਕੀ ਕਰਮ ਵਾਲੀ ਨੇ ਤੀਜੇ ਸੂਏ।
ਐਰ ਕੀ ਦੂਜਾ ਕਾ ਤੀਜੇ ਸੂਣਾ ਜੀ ਨੇ? ਕਿੰਨੇ ਚਿਰ ਦੀ ਗੱਭਣ ਚੈੱਕ ਪਾ ਜੇ?
ਇਹ 3.5 ਤੋਂ 4 ਮਹੀਨਿਆਂ ਦੀ ਜੱਗੇ ਵੀਰ।
ਤੇ ਦੁੱਧ ਕਿੰਨਾ ਜੇ?
ਇਹ ਥਣਾਂ ਦੀ ਵੰਡਾ ਵਿਰਲਾ ਖਾ ਇਧਰੋਂ ਕਿਤੇ ਵੇ ਥਣ ਲੱਗੇ ਝੋਟੇ ਨੂੰ ਨੱਖੜ ਵੇ, ਥਣ ਬਹਾਨੇ ਦੇ ਨਾੜਾਂ ਵੇ ਕਿੰਨੀਆਂ ਵਾ।
ਮਿਲਕ ਵੇਨ ਵੀ ਚੰਗੀ ਲੱਗੀ ਆ।
ਯਾਦ ਕਰਤੂਤ ਵਾਲੀ ਕੱਟੀ ਆ, ਯਾਦੀ ਚੰਗੀ, ਵੱਡੀ ਮੈਂ, ਵੱਡੀ ਮੈਂ ਐਤਕੀ ਗਰੰਟੀ ਨਾਲ 18 ਕਿਲੋ ਦੁੱਧ ਚਵਾ ਜੀ, 18 ਕਿਲੋ ਹੀ ਜੱਗੇ ਵੀਰ।
ਬਾਕੀ ਇਧਰੋਂ ਵੀ ਵੇਖ ਲਓ। ਤੇ ਐਟਨ ਮੌਕੇ ਦੁੱਧ ਕਿੰਨਾ ਜੇ ਤੇਰੇ ਕੋਲ?
ਮੌਕੇ ਤੋਂ 6 ਕਿਲੋ ਜਿਹੜਾ ਹੈਗਾ ਵਾ।
ਅੱਛਾ ਜੀ। ਅੱਛਾ ਜੀ।
ਹਾਂ, ਕਹਿਣ 7 ਵੀ ਕਹਿ ਦਈਏ, 6 ਕਿਲੋ ਜਾਂ ਬੰਦ ਸਿੰਗ ਦੀ ਝੋਟੀ ਆ।
ਹਾਂ, ਤੇ ਖੋਲੋ ਇੱਕ ਇਹਨੂੰ। ਬਾਕੀ ਇਹ ਆ ਵੀ ਜਿੰਨੀ ਵੀ ਆ ਸੁਥਰੀ ਆ, ਨਿੱਕਾ ਸਿੰਗ ਲੱਗਾ, ਕੱਦ ਕੁੱਦ ਪੂਰਾ ਵੱਡਾ ਵਾ।
ਸੁਥਰੀ ਆ, ਵੱਡੀ ਮੈਂ ਜੱਗੇ ਵੀਰ, ਵੱਡੀ।
ਤੇ ਬੇਲ ਪੂਲ ਵੇਖ ਲਓ, ਪੂਰੀ ਵੱਡੀ ਮੈਂਹ, ਬੇਲ ਪੂਰੀ ਮੈਂਹ ਦੀ।
ਹਾਂ,
ਬਾਕੀ ਥਣ ਹਵਾਨਾ ਵੇਖ ਲਓ, ਥਣਾਂ ਦਾ ਗੈਪ ਸਾਈਜ਼ ਚੰਗਾ ਵਾ।
ਦੋ ਕਰਮਾਂ ਜੱਗੇ ਵੀਰ, ਲੰਮੀ ਮੈਂ ਹੋਊਗੀ ਪਛਾਣ ਨੂੰ, ਜਿੰਨੀ ਬੇਲ ਆ ਝੋਟੀ ਨੂੰ ਵੇ।
ਹੂੰ ਹੂੰ
ਤੇ ਵੱਡੀ ਆ ਐ ਵੀ, ਗਰੰਟੀ ਨਾਲ 18 ਕਿਲੋ ਦੁੱਧ ਚਵਾ ਜੀ, 18 ਕਿਲੋ, ਕੋਈ ਗੱਲ ਵਾਲਾ ਨਹੀਂ ਆ।
ਬਾਕੀ ਚੋਣ
ਜਿੱਥੇ ਖਲੋ ਜਾਂਦੀ ਆ ਕਰਮ ਵਾਲੀਆਂ ਮਿੱਠੀਆਂ ਵੱਡੀਆਂ, ਥੋੜਾ ਕੈਮਰੇ ਤੋਂ ਡਰ ਜਾਂਦੀਆਂ ਆ ਵੇ।
ਹਾਂ, ਇਹਨਾਂ ਕਰਮਾਂ ਵਾਲੀ ਨੂੰ ਕਿਤੇ ਕੈਮਰੇ।
ਸਨੱਪ ਵੇ ਕਿੰਨਾ ਕੱਟੀ ਨੂੰ ਲੱਗਾ, ਥਣ ਥੁਣ ਬੜਾ ਸਪੈਸ਼ਲ ਲੱਗਾ ਕੱਟੀ ਨੂੰ ਜੱਗੇ ਵੀਰ। ਵੰਡਾ ਵੀਰ ਲਾਪੋ ਇਹਦੀ ਵਧੀਆ ਵਾ।
ਠੀਕ ਹੈ।
ਹਾਂ, ਪਹਿਲਾ ਸੂਆ ਹਰਿਆਣੇ ਚੋਂ ਆਈ ਆ ਤੇ ਇੱਕ ਸੂਆ ਉਹਨਾਂ ਨੇ ਦੋ ਸੂਏ ਘਰੇ ਚੋਲੀ, ਤੀਜੇ ਸੂਏ ਲਈ ਗਾਂ ਗੱਭਣਿਆ ਮੈਂ।
ਅੱਛਾ ਜੀ।
ਹਾਂ, ਐ ਕੀ ਕੋਈ 18 ਕਿਲੋ ਦੁੱਧ ਚੋਲੇ, ਮੈਂ ਕੋਈ 18 ਕਿਲੋ ਲਿਖਾ ਕੇ ਲੈ ਜੇ ਮੇਰੇ ਕੋਲ ਭਾਵੇਂ ਕੋਰੇ ਕਾਗਜ਼ ਤੇ।
ਤੇ ਇਹਦਾ ਮੁੱਲ ਵੀ ਜੀ ਫਿਰ?
ਇਹਦਾ ਮੁੱਲ 60,000।
ਹਾਂਜੀ। ਮਾਨਤਾਨ
18 ਕਿਲੋ ਵਾਲੀ 60,000 ਦੀ ਬਾਹਰ ਆਉਂਦੀ ਨਹੀਂ, ਵੱਡੀ ਮੈਂ 4 ਮਹੀਨਿਆਂ ਦੀ ਆ।
ਕੋ ਥੋੜਾ ਬਹੁਤਾ ਕਰ ਦਈਏ।
ਦੋ ਛੱਡ ਦਾਂਗੇ, 58 ਦੀ ਦਵਾਂਗੇ, ਠੀਕ ਆ।
ਹਜ਼ਾਰ ਹੋਰ ਛੱਡ, 57,000।
57,000 ਦੀ ਯੈਸ ਤੇ ਨੋ ਦੇਣੀ ਆ। ਤੇ ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਪਤਾ ਨਹੀਂ ਦੇ ਕਿਸੇ ਦੇਣੀ ਆ, ਮੋੜਨਾ ਹੀ ਨਹੀਂ ਆ।
ਅੱਛਾ
ਤੇ ਮੈਂ ਵੇਖ ਕੇ ਮੁੱਲ ਆਏ ਵੇਖ, ਜੋੜਾ ਬਹੁਤ ਜ਼ਿਆਦਾ ਚੰਗਾ, ਦੋਵੇਂ ਮਈਆਂ ਪਿੱਛੇ ਦੀਆਂ ਚੰਗੀਆਂ ਚੌੜੀਆਂ ਚੂੜੀਆਂ ਵੱਡੀਆਂ।
ਠੀਕ ਹੈ। ਆਏ ਆ ਵੀ ਜਿੰਨੇ ਦਾ ਜੋੜਾ ਬਣਦਾ ਅੱਜ ਉਹਨਾਂ ਦੀ ਇੱਕ ਤਿਆਰ ਹੋਏ ਇੱਕ ਹੀ ਆ।
ਇਹ ਕੱਲੀ ਕਰਮ ਵਾਲੀ ਜਿਹੜੀ ਮਰਜ਼ੀ ਵੇਚ ਲੈ ਮੁੜ ਕੇ ਵੀਰ ਭਰਾ।
ਹਾਂਜੀ।
ਹਾਂ, ਤੇ ਆ ਮੈਂ ਇਹ ਵੀ ਸਿੰਗ ਸੁੰਗ ਦੀ ਚੰਗੀ ਆ।
ਸਿੰਗ ਸੁੰਗ ਇਹਦਾ ਵੀ ਚੰਗਾ ਜੀ।
ਤੇ ਇਹਨੂੰ ਮੋਟਾ ਆਟਾ ਪਾਲਾ ਭਾਵੇਂ ਪਹਾੜਾ ਪਾਲਾ ਆ, ਮਾੜਾ ਆਟਾ ਪਾਈ ਇਹਨੂੰ, ਵੰਡ ਪਾਈ।
ਅੱਛਾ ਜੀ।
ਤੇ ਲੱਤੋਂ ਲੱਤ ਨਹੀਂ ਲਾਉਂਦੀ ਕਿਤੇ ਕਰਮ ਵਾਲੀ ਇਹ ਵੀ।
ਥਣ ਥੁਣ ਵੇਖ ਲਓ।
ਥਾਂ ਚੱਡਾ ਵੇ ਸੱਜਰਾ, ਇਹਨਾਂ ਦੇ ਚੱਡਾ ਲੱਗਾ ਜੱਗੇ ਵੀਰ, ਮੈਂ ਨੂੰ ਹੋਣੀ ਕਿਤੇ ਵੇ ਵੇ।
ਇਹ ਆ ਵੀ ਘਰ ਨੂੰ ਦੱਸਣ ਦਾ ਵੀ ਪਹਿਲੇ ਸੂਏ 95,000 ਦੀ ਲੈਂਦੀ ਉਹਨਾਂ ਨੇ।
95,000 ਦੀ ਪਹਿਲਾ ਸੂਆ ਆਈ ਆ। ਥਣ ਥੁਣ ਵੇ ਕਿੱਡੇ ਸਪੈਸ਼ਲ ਲੱਗੇ ਆ।
ਇਹ ਆ ਵੀ ਥੋੜੀ ਸਾਂਭੀ ਘੱਟ ਹੈ ਕਿਸੇ ਨੇ।
ਤੇ ਆ ਇਦਾਂ ਮਾਸਾ ਵੰਡ ਪਾਉਣਾ ਹੀ ਤੇ ਇਧਰੇ ਐਂ ਹੀ ਬਹਿ ਜਾਣਾ ਤੇ ਕਿਵੇਂ ਪਹਾੜਾ ਮਾੜਾ ਜਿਹਾ ਪਹਾੜਾ ਪਾਉਣਾ, ਟੀਕਾ ਨਹੀਂ ਲੈਂਦੀ।
ਅੱਛਾ ਜੀ। ਅੱਛਾ ਜੀ।
ਇਧਰੇ ਇਧਰੇ ਵੇ ਚਵਾ ਵੇਖ ਲੱਗਾ ਕੱਟੀ ਨੂੰ ਜੱਗੇ ਵੀਰ, ਵੈ ਜਿਆਦੀ ਚੰਗੀ ਜੱਗੇ ਵੀਰ, ਚੋਣ ਬੜੀ ਖਰੀ ਆ। ਮੈਂ ਇਧਰੇ ਥੋੜਾ ਜਿਹਾ ਕੈਮਰੇ ਤੋਂ ਡਰਦੀ ਵੇ। ਖਾਣਾ ਤੇ ਭਾੜਾ ਹੋਣੀ, ਭਾਵੇਂ ਦੂਰ ਹੋ ਕੇ ਖਲੋਇਆ, ਖਾਣਾ ਭਾੜਾ ਹੋਣੀ ਇਹਨੇ। ਏਦਾਂ ਹੀ ਮਿਲਣਾ ਦੂਰੋਂ ਖਾ ਭਾਵੇਂ ਬਸ ਹੋ ਗਏ, ਖਾਣਾ ਭਾੜਾ ਹੋਣੀ ਆ।
ਠੀਕ
ਤੇ ਮੇਲਾ ਏਦਾਂ ਹੀ ਆਵੇ, ਏਦਾਂ ਚੋਣੀ ਵੇ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਵੇ। ਤੇ ਭਾਵੇਂ ਜਨਾਨੀ ਤੇ ਜਿਆਦੀ ਮਿੱਟੀ ਆ, ਬਿਨਾਂ ਟੀਕੇ ਤੋਂ ਆ।
ਠੀਕ ਹੈ ਜੀ। ਅੱਛਾ ਜੀ।
ਹੁਣ ਦੁੱਧ ਮੈਂ ਕਿਹਾ 7 ਕਿਲੋ ਆ, 3.5 ਤੋਂ 4 ਮਹੀਨੇ ਦੀ ਚੈੱਕ ਪਾਸ ਝੋਟੀ ਇਹ ਵੀ ਅੱਗੇ ਵੀਰ।
ਅੱਛਾ ਜੀ। ਅੱਛਾ ਜੀ।
ਬਾਕੀ ਇਹ ਵੀ ਅੱਜ ਹੀ ਆਪਾਂ ਅੱਜ ਹੀ ਚੈੱਕ ਕਰਾਈਆਂ ਤਿੰਨੇ ਮਈਆਂ ਤੇ ਦੋਵੇਂ ਗਾਵਾਂ, ਪੰਜੇ ਡੰਗਰ ਅੱਜ ਹੀ ਚੈੱਕ ਹੋਏ ਆ।
ਅੱਜ ਹੀ ਚੈੱਕ ਕਰਾਈਆਂ ਵਾ। ਅੱਜ ਹੀ ਹੋਏ ਆ। ਆਹ ਅੰਦਰ ਫਲਾਫਾ ਪਿਆ ਆਹ ਸਾਹਮਣੇ, ਤੈਨੂੰ ਫਲਾਫਾ ਵੀ ਵਿਖਾ ਦਿੰਨੇ ਆ।
ਆਪਾਂ ਅੱਜ ਹੀ ਸਾਰਾ ਮਾਲ ਚੈੱਕ ਕਰਾਇਆ।
ਹਾਂ, ਤੇ ਕੱਦ ਕਾਠ ਚੰਗਾ ਵਾ,
ਕੱਦ ਚੰਗਾ ਵਾ, ਥੋੜੀ ਸਾਂਭੀ ਘੱਟ ਹੈ ਕਹਿੰਦੇ, ਸਿੰਗ ਸੁੰਗ ਚੰਗਾ।
ਸਨੱਪ ਚੰਗਾ ਵਾ। ਬਸ ਸਾਂਭ, ਚਲੋ ਕੋਈ ਵੀਰ ਭਰਾ ਸਾਂਭ ਲੂਗਾ, ਗਾਂ ਰਕਮ ਦੀ ਸ਼ੈ ਵਾ।
ਜੇ ਤਿਆਰ ਹੋਣ ਤੱਕ ਗਾਂ ਤਿਆਰ ਹੋਣ ਤੱਕ ਵੀ ਮੈਂ ਭਰ ਜੂਗੀ ਤੇ ਗਾਂ ਰਕਮ ਵਾਲੀ ਬਣ ਜੂ ਕਿਸੇ ਦੀ।
ਰੁਪਈਆ ਲੱਖ ਵੱਟ ਲੂ ਜੱਗੇ ਵੀਰ। ਕੋਈ ਸੱਜਰ ਝੋਟੀ ਦੁੱਧ 13-14 ਕਿਲੋ ਦਿੰਦੀ ਰਹੀ ਆ। ਆਹੀ ਪਹਿਲਾ ਸੂਆ ਵੀ ਉਧਰ ਹੋਈ ਆ ਕੱਟੀ ਵੇਖ।
ਅੱਛਾ, ਠੀਕ ਆ।
ਹਾਂ,
ਤੇ ਇਹਦਾ ਮੁੱਲ ਫਿਰ ਵੀਰ ਜੀ?
ਇਹਦਾ ਮੁੱਲ ਦੇਣ ਲੈਣੀ।
ਹਾਂਜੀ,
ਕਿੱਡਾ ਕਿੱਡਾ ਵਿਖਾ ਦੇ ਇੱਕ ਥੱਲੇ, ਕਿੱਡਾ ਸਫਾਈ ਦਾ ਵਾ। ਵੇਖ ਵੇਖ ਚੱਡਾ ਸੱਜਰਾ ਇਨਾ ਜੱਡਾ ਲੱਗਾ ਮੈਨੂੰ ਸੱਜਰਾ ਇਨਾ ਵੇ।
ਵਿਖਾਤਾ ਜੀ। ਇਹਦਾ ਮੁੱਲ
55 ਦੇ ਦੀ ਅੱਜ।
ਕਰ ਦਈਏ ਥੋੜਾ ਬਹੁਤਾ,
ਦੋ ਛੱਡ ਦਾਂਗੇ, 53,000 ਦੀ ਦੇ ਦਾਂਗੇ।
1000 ਛੱਡ ਦਈਏ ਹੋਰ,
52,000 ਦੀ ਯੈਸ ਨੋ ਦੇਣੀ ਆ, ਬਾਕੀ ਕੋਈ ਫੋਨ ਲਾਵੇ ਮਾਨਤਾਨ ਖੁੱਲੇ ਹੀ ਕਰ ਦਾਂਗੇ।
1000 ਹੋਰ ਛੱਡਦਾ, 51 ਦੀ ਦੇ ਦਾਂਗੇ, ਸ਼ਗਨ ਵਾਲਾ ਕੰਮ ਕਰਦਾ।
ਸ਼ਗਨ ਵਾਲਾ ਕੰਮ ਹੀ ਕਰਦੇ, ਪੂਰੇ 51,000 ਦੀ ਦੇਣੀ ਆ। ਪਰ ਐ ਇਹੋ ਹੀ ਆਉਂਦੀ ਨਹੀਂ ਸ਼ਾਇਦ, ਐ ਲੰਮੀ ਪੂਛ ਦੀ, ਮੈਂ ਥੱਲੇ ਪੂਛ ਕਹਿੰਦੀ ਫਿਰਦੀ ਝੋਟੀ ਦੀ ਜੱਗੇ ਵੀਰ।
ਠੀਕ ਹੈ।
ਹਾਂ, ਇਹ ਫਾਰਮ ਦੀ ਵੱਛੀ ਜੱਗੇ ਵੀਰ ਵੈਸ।
ਤੇ ਗਾੜੀ ਕਾ ਵੱਛੀ ਆ ਗਈ ਤੋਕੜ ਗੱਭਣ, ਕਿੰਨੇ ਚਿਰ ਦੀ ਚੈੱਕ ਪਾਸ ਜੇ?
ਇਹ 3.5 4 ਮਹੀਨਿਆਂ ਦੀ ਤੇ ਅੱਜ ਹੀ ਆਈ ਆ, ਜੋੜਾ ਹੀ ਅੱਜ ਹੀ ਆਇਆ ਵਾ।
ਅੱਛਾ ਜੀ, ਅੱਛਾ ਜੀ,
ਤੇ ਜੀ ਨਹੀਂ ਲਾਇਆ ਤੇ ਬੁਰੀ ਥੋੜੀ ਜਿਹੀ ਔਲ ਕਰਦੀ ਆ। ਤੇ ਚਮਕ ਚਮਕ ਵੇ ਵੱਛੀ ਤੇ ਕਿੰਨੀ ਦੂਰ ਹੋ ਗਿਆ ਵਿਖਾ।
ਅੱਛਾ ਜੀ। ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਅਜੇ ਅੱਜ ਹੀ ਆਈ ਅਜੇ, ਮੂੰਹ ਵਿੱਚ ਚਾਰੇ ਦੰਦ, ਪਹਿਲਾ ਸੂਆ ਵੱਛੀ ਆ ਤੇ ਥਣ ਥੁਣ ਵੇਖ ਲਓ, ਚੰਗਾ ਥਣ ਥੁਣ ਲੱਗਾ ਜੀ।
ਹਾਂ, ਇਹ ਅੱਜ ਹੀ ਆਈ ਆ। ਹਾਂ, ਤੇ 8 ਕਿਲੋ ਵੱਛੀ ਦਾ ਦੁੱਧ ਹੋਊਗਾ।
ਅੱਛਾ ਜੀ,
ਹਾਂ, ਕੋਈ ਗੱਲਾਂ ਵਾਲਾ ਨਹੀਂ ਜਿਹੜਾ ਹੈਗਾ ਵਾ। ਤੇ ਥਣ ਥੁਣ ਬੜਾ ਸਪੈਸ਼ਲ ਲੱਗਾ ਵੱਛੀ ਨੂੰ, ਰੰਗ ਪ੍ਰਿੰਟ ਬੜਾ ਜ਼ਿਆਦਾ ਚੰਗਾ ਵਾ।
ਇਹ ਵੀ ਰਾਜੀ ਆ, ਕਿਸੇ ਨੇ ਸਾਂਭੀ ਚੰਗੀ ਹੈ ਕਿਸੇ ਨੇ।
ਵੀਰ ਫਾਰਮ ਦੀ ਵੱਛੀ ਆ, ਫਾਰਮ ਦੀ ਜੱਗੇ ਵੀਰੇ। ਤੇ ਇਧਰ ਵੇਖ ਹੁਣ ਫਾ ਵੈ ਸਨੱਪ ਵੇਖ ਕਿੰਨਾ ਵੱਛੀ ਨੂੰ, ਨਿੱਕੀ ਜੀ ਬੂਥੀ ਲੱਗੀ ਵੇਖ, ਨਿੱਕਾ ਨਿੱਕਾ ਕੰਨ ਲੱਗਾ ਵਾ ਤੇ ਮਿੱਠੀ ਮੱਠੀ ਬੜੀ।
ਹਾਂਜੀ, ਹੁਣ ਤਾਂ ਵਹਿੜਾਂ ਦੇ ਬੜੇ ਮੁੱਲ ਹੋ ਗਏ ਭਾਜੀ।
ਹਾਂ,
ਲੈ ਜਾਓ ਜੀ। ਐਡਾਂ ਤੇ 8 ਕਿਲੋ ਦੁੱਧ ਤਿਆਰ ਹੋਊਗਾ ਤੇ 4 ਮਹੀਨਿਆਂ ਦੇ ਲਗਭਗ ਚੈੱਕ ਪਾਸ ਹੈ।
8 ਕਿਲੋ ਦੁੱਧ ਆ, ਚੈੱਕ ਪਾਸ ਆ।
ਆਪਾਂ ਅੱਜ ਹੀ ਸਾਰੀਆਂ ਚੈੱਕ ਕਰਾਈਆਂ, ਸਾਡੇ ਘਰੋਂ ਕੋਈ ਚੈੱਕ ਕਰਾ ਕੇ ਲੈ ਜੇ।
ਆਪਾਂ ਅੱਜ ਹੀ ਕਰਾਈ, ਅੱਜ ਹੀ ਕਰਾਈਆਂ ਵਾਂਗੇ ਸਾਰੀਆਂ।
ਤੋਕੜ ਗੱਬਣ ਮਾਲ ਦੀ ਬਹੁਤ ਜ਼ਿਆਦਾ ਡਿਮਾਂਡ ਆ।
ਵੇ ਬੱਚੀ ਦੇ ਨਹਾਉਣ ਨੂਣ ਵਾਲੀ ਆ, ਅਸੀਂ ਠੰਡ ਕਰਕੇ ਨਵਾਇਆ ਨਹੀਂ ਮਾਲ, ਨਵਾਈ ਨੂੰ ਇਹੋ ਜਿਹਾ ਰੰਗ ਰੂੰਗ ਕੱਢਿਆ ਹੋਵੇ।
ਅੱਛਾ ਜੀ,
ਤੇ 8 ਕਿਲੋ ਦੁੱਧ ਆ, 3.5 4 ਮਹੀਨੇ ਦੀ ਚੈੱਕ ਪਾਸ ਆ।
ਇਹਦਾ ਮੁੱਲ
ਤੇ ਤਿਆਰ ਹੋਈ ਵੱਛੀ 70,000 ਦੀ ਆ ਇਹ, ਤੇ ਅੱਜ ਦੇ ਦਈਏ 35,000 ਦੀ ਦੇ ਦਈਏ।
ਕੁਝ ਕਰ ਦਈਏ ਥੋੜਾ ਬਹੁਤਾ,
ਦੋ ਛੱਡ ਦਾਂਗੇ, 33,000 ਦੇ ਦਾਂਗੇ ਵੀਰ।
1000 ਹੋਰ ਛੱਡ ਦਈਏ,
32,000 ਦੀ ਯੈਸ ਨੋ ਦੇਣੀ ਆ। ਅੱਗੇ ਕੋਈ ਫੋਨ ਲਾਵੇ, ਪਤਾ ਨਹੀਂ ਦੇ ਕਿੱਥੇ ਦੇਣੀ, ਮੋੜਦਾ ਨਹੀਂ, ਦੇ ਕੇ ਘੱਲਣਾ ਅੱਗੇ ਵੀਰ ਭਰਾ।
32 ਜੋ ਵੀ 500 ਛੱਡ ਦਾਂਗੇ, ਪੂਰੇ 31,000 ਦੀ ਦੇ ਦਾਂਗੇ।
ਪੂਰੇ 31,000 ਦੀ ਦੇਣੀ ਆ, 31,000 ਦੀ, ਪਰ ਏਦਾਂ ਦੀ ਸ਼ੈ ਆਉਂਦੀ ਨਹੀਂ ਆ।
ਅੱਛਾ ਜੀ, ਬਾਕੀ
ਚੰਗੀ ਆ ਵੱਛੀ, ਦੁੱਧ ਵੀ 8 ਕਿਲੋ ਆ। ਤੇ ਇਹ ਜਰਸੀ ਆ ਵੱਛੀ।
ਇੱਕ ਆ ਜੀ। ਅੱਛਾ ਜੀ,
ਤੇ ਫੇਸ ਗਾਇ ਦਾ ਕਿੱਡਾ ਸੋਹਣਾ ਨਿਗਾਹ ਫੇਸ ਲੱਗਿਆ ਇਹਨਾਂ ਵੀ।
ਹਾਂਜੀ,
ਸਨੱਪ ਸਨੂਪ ਚੰਗਾ ਵਾ। ਇਹ ਤੋਂ ਦੁੱਧ ਹੋਊਗਾ 5 ਕਿਲੋ।
ਅੱਛਾ ਜੀ,
ਤੇ 4 ਮਹੀਨੇ ਦੇ ਵੀ ਚੈੱਕ ਪਾਸ ਆ।
ਅੱਛਾ ਜੀ,
ਸਾਡੇ ਚੌਵਾਂ ਆਹੋ, 4 ਮਹੀਨੇ ਦੀ ਚੈੱਕ ਪਾਸ ਹੈ ਵੀ। ਤੇ ਥੂਣੇ ਨੂੰ ਬੜਾ ਸਪੈਸ਼ਲ ਲੱਗਾ, ਬੜਾ ਹੀ ਜ਼ਿਆਦਾ ਵੀ।
ਥਣ ਥੂਣ ਚੰਗਾ ਲੱਗਾ ਜੇ ਤੇ ਬਹਾਨਾ ਵੀ ਬਹੁਤ ਜ਼ਿਆਦਾ ਕਰਮਾਂ ਵਾਲੀ ਵਧੀਆ ਬਣਾਉਂਦੀ ਆ।
ਹਾਂ ਹਾਂ,
ਭਾਂਡਾ ਸੋਹਣਾ ਲੱਗਾ ਵੱਛੀ ਨੂੰ,
ਭਾਂਡਾ ਥਣ ਥੂਣ ਬੜਾ ਚਵਾਈ ਵਾਲਾ ਲੱਗਾ, ਮਈਆਂ ਵਾਲਾ ਥਣ ਲੱਗਾ ਵੱਛੀ ਨੂੰ ਏ।
ਦੋਹਰਾ ਥਣ ਲੱਗਾ ਗਾਂ ਨੂੰ।
ਹਾਂ, ਰੰਗ ਪ੍ਰਿੰਟ ਬੜਾ ਚੰਗਾ ਵੇ, ਕਾਲੀ ਸ਼ਾਹ ਵਾ ਥਣ ਵੀ ਕਾਲੇ।
ਤੇ ਲੈ ਜਾਓ, ਕੋਈ ਗਰਮੀ ਦੀ ਪਰਵਾਹ ਨਹੀਂ ਇਹੋ ਜਿਹੀ ਨੂੰ।
ਹਾਂ, ਪੂਰੀ ਕਾਲੀ ਸ਼ਾਹ ਵੱਛੀ ਆ। ਦੁੱਧ ਵੀ ਐਂ ਸੰਘਣਾ ਵੀਰ ਇਹਦਾ ਵੀ ਹੋਊਗਾ।
ਹਾਂਜੀ, ਇਹਦਾ ਮੁੱਲ ਵੀ ਜੀ ਫਿਰ?
ਇਹ 30,000 ਦੀ ਹੋਊਗੀ। ਸ਼ਾਹ ਸ਼ਾਹ ਦਾ ਮੁੱਲ ਹੈਗੇ, ਚੰਗੀ ਸ਼ਾਹ ਦਾ ਚੰਗਾ ਮੁੱਲ ਆ, ਨਿੱਕੇ ਡੰਗਰ ਦਾ ਨਿੱਕਾ ਮੁੱਲ ਆ।
ਹਾਂਜੀ, ਕੋਈ ਜਾਇਜ਼ ਕੋਈ
2000 ਛੱਡ ਦਾਂਗੇ, 28 ਦੀ।
28,000 ਦੀ, ਹਜ਼ਾਰ ਹੋਰ ਛੱਡ ਦੀ, 27 ਦੀ ਦੇ ਦੀ,
ਹਾਂਜੀ, 28,000 ਦੀ। ਯੈਸ ਨੋ, 26,000 ਦੇ ਦਾਂਗੇ, Fix rate.
26,000 ਦੀ ਉਹਨੇ ਫਿਕਸ ਰੇਟ ਆ।
ਬਸ ਕੋਈ ਫੋਨ ਲਾ ਦੇ ਆਵੇ, ਚੈੱਕ ਪਾਸ ਦੀ, ਥਣ ਦੀ, ਭੂਰ ਛੱਟੇ ਦੀ, ਕੋਈ ਡੰਗਰ ਦੀ ਵੀ ਹੋਵੇ, ਬਾਅਦ ਘਾਟ ਦੀ ਆਪਣੀ ਗਰੰਟੀ ਹੋਊਗੀ, ਚੈੱਕ ਪਾਸ ਦੀ ਵੀ ਆਪਣੀ ਗਰੰਟੀ ਹੋਊਗੀ।
ਬਾਕੀ ਕੋਈ ਆਣ ਕੇ ਹਾਂ ਆਪਾਂ ਅੱਜ ਹੀ ਸਾਰਾ ਮਾਲ ਚੈੱਕ ਕਰਾਇਆ, ਹੁਣੇ ਡਾਕਟਰ ਕੋਲ ਚੈੱਕ ਕਰਾ ਕੇ ਹਟੇ ਆ। ਤੇ ਆਹ ਵੇਖ ਲਓ ਲਿਫਾਫਾ, ਵੇਖ ਲਓ ਸੱਜਰਾ ਲਿਫਾਫਾ ਜੀ,
ਅੱਜ ਹੀ ਸਾਰਾ ਹੀ ਮਾਲ ਚੈੱਕ ਕਰਾਇਆ ਜਿੰਨਾ ਵੀ ਆ, ਸਾਰਾ ਹੀ ਇੱਕ ਵੱਡੇ ਹੋਈ।
ਇੱਕ ਵੱਡੋ ਸਾਰਾ ਮਾਲ ਚੈੱਕ ਹੋਇਆ।
ਹਾਂ, ਬਾਕੀ ਆਪਣੇ ਕੋਲ ਤਸੱਲੀ ਕਰਕੇ ਖੜੇ ਜੱਗੇ ਵੀ ਜਿੱਦਾਂ ਹੁੰਦੀ ਕਿਸੇ ਦੀ।
ਬਾਕੀ ਇਹ ਵੀ ਚੈੱਕ ਪਾਸ ਕੋਈ 2 ਤੋਂ 3 ਦਿਨਾਂ ਤੱਕ ਚੈੱਕ ਕਰਾ ਕੇ ਸਾਨੂੰ ਫੋਨ ਕਰਦੇ।
ਹਾਂ।
ਹਾਂਜੀ, ਬਾਕੀ ਪਿੰਡ ਵਾਂਚੜੀ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।